ਦੇਖੋ, ਲੜਾਈ ਲੱਗ ਤਾਂ ਜਾਂਦੀ ਆ, ਪਰ ਇਹਦਾ ਨੁਕਸਾਨ ਆ ਜਿਹੜਾ ਸਰਹੱਦੀ ਜਿਹੜੀਆਂ ਸਟੇਟਾਂ ਨੇ ਉਹਨਾਂ ਨੂੰ ਭੁਗਤਣਾ ਪੈਂਦਾ। ਸਰਕਾਰਾਂ ਦੀ ਆਪਣੀ ਖਹਿਬਾਜ਼ੀ ਹੁੰਦੀ ਆ, ਆਪਦੀ ਖਹਿਬਾਜ਼ੀ ਕਰਕੇ ਇੱਕ ਦੂਜੇ ਦਾ ਬਦਲਾ ਲੈਣ ਲਈ ਹਥਿਆਰ ਤਾਂ ਚੱਕ ਲੈਂਦੇ ਨੇ, ਪਰ ਨੁਕਸਾਨ ਇਹਦੇ 'ਚ ਆਮ ਲੋਕਾਂ ਦਾ ਹੀ ਹੁੰਦਾ। ਇੱਕ ਗੱਲ ਮੈਂ ਦੇਖੀ ਆ, ਕੋਈ ਵੀ ਜਿਹੜੇ YouTube channel ਨੇ ਜਾਂ ਕੋਈ ਵੀ ਬੰਦੇ ਨੇ ਜਿਹੜੇ ਸਰਕਾਰ ਦੀ ਗਲਤ ਨੀਤੀਆਂ ਦੇ ਖਿਲਾਫ ਬੋਲਦੇ ਨੇ, ਵਧੀਆ ਗੱਲ ਆ ਉਹ ਬੋਲਦੇ ਨੇ, ਪਰ ਜਦੋਂ ਕੋਈ ਇਹੋ ਜਿਹਾ ਮੁੱਦਾ ਹੁੰਦਾ, ਹੁਣ ਪੰਜਾਬ ਦੇ ਵਿੱਚ ਆਮ ਲੋਕਾਂ ਦਾ ਕਿੰਨਾ ਨੁਕਸਾਨ ਹੋ ਰਿਹਾ, ਇਸ ਮੁੱਦੇ 'ਤੇ ਕੋਈ ਨਹੀਂ, ਇਸ ਵਿਸ਼ੇ 'ਤੇ ਕੋਈ ਨਹੀਂ ਗੱਲ ਕਰ ਰਿਹਾ। ਭਾਵੇਂ ਇਹਨਾਂ ਦੀ ਆਪਸ ਦੇ ਵਿੱਚ ਖਹਿਬਾਜ਼ੀ ਜ਼ਰੂਰ ਚੱਲਦੀ ਆ, ਪਰ ਕਿਤੇ ਨਾ ਕਿਤੇ ਇਹਨਾਂ ਦੇ ਵਿੱਚ ਏਕਾ ਹੈਗਾ ਜਿਹੜਾ ਆਪਣੇ 'ਚ ਨਹੀਂ ਹੈਗਾ। ਸੋ ਇਹੀ ਅਰਦਾਸ ਕਰਨੀ ਚਾਹੀਦੀ ਆ ਕਿ ਇਹ ਜਿਹੜੀ ਜਿਹੜਾ ਕੁਛ ਹੋ ਰਿਹਾ ਹੈ ਨਾ, ਇਹ ਛੇਤੀ ਤੋਂ ਛੇਤੀ ਰੁਕੇ। ਲੜਾਈਆਂ ਹੁੰਦੀਆਂ ਨੇ, ਉਹਨਾਂ ਨੂੰ ਆਪਾਂ ਬਹਿ ਕੇ ਵੀ ਸੁਲਝਾ ਸਕਦੇ ਹਾਂ। ਹਥਿਆਰ ਸਿਰਫ ਹਥਿਆਰ ਜਿਹੜਾ ਗੁਰੂ ਸਾਹਿਬ ਨੇ ਵੀ ਦੱਸਿਆ, ਹਥਿਆਰ ਜਿਹੜਾ ਸਭ ਤੋਂ ਲਾਸਟ ਆਪਣਾ ਜਿਹੜਾ ਚੀਜ਼ ਹੁੰਦੀ ਆ ਜਿਹੜੀ ਆਪਾਂ ਯੂਜ਼ ਕਰਨੀ ਆ ਕਿਸੇ ਮੁੱਦੇ ਨੂੰ ਕੰਟਰੋਲ ਕਰਨ ਦੇ ਲਈ। ਜਿੱਥੇ ਤੱਕ ਹੋ ਸਕੇ ਆਪਾਂ ਨੂੰ ਗੱਲਬਾਤ ਦੇ ਨਾਲ ਹੀ ਗੱਲ ਨੂੰ ਸੁਲਝਾਉਣਾ ਚਾਹੀਦਾ। ਸੋ ਇਹ ਜਿਹੜਾ ਕੁਛ ਹੋ ਰਿਹਾ ਪੰਜਾਬ ਜਾਂ ਹੋਰ ਜਿਹੜੀਆਂ ਸਰਹੱਦੀ ਇਲਾਕੇ ਨੇ, ਜੋ ਕੁਛ ਇੱਥੇ ਆਮ ਲੋਕਾਂ ਦਾ ਨੁਕਸਾਨ ਹੋ ਰਿਹਾ, ਆਪਾਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਇਹ ਛੇਤੀ ਤੋਂ ਛੇਤੀ ਰੁਕੇ, ਸ਼ਾਂਤੀ ਸਥਾਪਿਤ ਹੋਵੇ ਅਤੇ ਸਰਬੱਤ ਦਾ ਭਲਾ ਹੋਵੇ।